ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਤਲਵੰਡੀ ਭੰਗੇਰੀਆਂ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ, ਮੋਗੇ ਸ਼ਹਿਰ ਦੇ ਬਿਲਕੁਲ ਨੇੜੇ ਆ, ਬੁੱਗੀਪੁਰਾ ਚੌਂਕ ਤੋਂ ਮਸਾਂ ਅੱਧਾ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ, ਵੈਸੇ ਹਾਈਵੇ ਦੇ ਉੱਤੇ ਹੀ ਹੈ ਜਿੱਥੇ ਵੀਡੀਓ ਬਣਾ ਰਹੇ ਹਾਂ। ਦੋਸਤੋ, ਬਾਈ ਹੋਰੀ ਦੁੱਧ ਦਾ ਕੰਮ ਮੇਨ ਕਰਦੇ ਆ। ਬਲਤੇਜ ਡੇਅਰੀ ਫਾਰਮ, ਤੁਸੀਂ ਸਾਹਮਣੇ ਬੋਰਡ ਦੇਖ ਸਕਦੇ ਹੋ ਤੇ ਬੋਰਡ ਦੇ ਉੱਪਰਲੇ ਪਾਸੇ ਜੇ ਨਿਗਾਹ ਮਾਰੀਏ ਦੋਸਤੋ ਤਾਂ ਮੱਛਰਦਾਨੀ ਲਾਈ ਆ ਪੱਕੇ ਫਰੇਮ ਬਣਾ ਕੇ, ਨਾਲ ਦੁਪਹਿਰ ਖਿੜੀ ਵਾਲੇ ਪੌਟ ਬਾਈ ਹੋਰਾਂ ਨੇ ਟੰਗ ਤੇ ਆ। ਤੇ ਇੱਕ ਚੀਜ਼ ਸ਼ੁਰੂਆਤ ਦੇ ਵਿੱਚ ਹੋਰ ਦਿਖਾਉਣੀ ਚਾਹੂੰਗਾ, ਪਾਈਪਾਂ ਲਾਈਆਂ ਹੋਈਆਂ ਤਾਂ ਕਿ ਪਸ਼ੂ ਸਿੱਧੇ ਖੜਨ, ਤੇ ਹਰ ਰੋਜ਼ ਸਵੇਰ ਜਦੋਂ ਪਸ਼ੂ ਅੰਦਰ ਚਲੇ ਜਾਂਦੇ ਆ, ਜਦੋਂ ਧੁੱਪ ਨਿਕਲਦੀ ਹੈ, ਤਾਂ ਮੈਟ ਧੋ ਕੇ ਥੱਲੋਂ ਥਾਂ ਵੀ ਬਾਈ ਹੋਰੀ ਸਾਫ਼ ਕਰ ਦਿੰਦੇ ਆ। ਮੈਟ ਉੱਪਰ ਰੱਖਤੇ ਆ, ਇਹ ਵੀ ਸੁੱਕ ਜਾਣਗੇ, ਥੱਲੇ ਧੁੱਪ ਪੈ ਰਹੀ ਹੈ ਤਾਂ ਥੱਲੋਂ ਥਾਂ ਵੀ ਸੁੱਕ ਜੂਗਾ। ਸਾਫ਼ ਸਫਾਈ ਵਾਲੇ ਪੱਖ ਤੋਂ ਇੱਕ ਅਜਿਹਾ ਫਾਰਮ ਹੈ ਵੀ ਜਿਹਦੀ ਮਿਸਾਲ ਤੁਹਾਨੂੰ ਆਲੇ ਦੁਆਲੇ ਹੋਰ ਦੇਖਣ ਨੂੰ ਘੱਟ ਮਿਲੂਗੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਦਾ ਮਕਸਦ ਆ ਦੋਸਤੋ, ਇਹਦੇ 'ਚ ਦੋ ਤਾਂ ਇਹ ਤਾਜ਼ੀਆਂ ਸੂਈਆਂ ਝੋਟੀਆਂ ਤੁਹਾਨੂੰ ਦਿਖਾ ਦੇਣੀਆਂ, ਇਹਨਾਂ ਤੋਂ ਬਿਨਾਂ ਇੱਕ ਗੱਭਣ ਮੱਝ ਦਿਖਾਊਂਗਾ, ਪਰ ਉਹ ਤੋਂ ਪਹਿਲਾਂ ਜਿਹੜਾ ਅੰਦਰਲਾ ਸਿਸਟਮ ਬਾਈ ਨੇ ਬਣਾਇਆ, ਪ੍ਰਬੰਧ ਬਣਾਇਆ, ਉਹ ਵੀ ਤੁਹਾਨੂੰ ਇੱਕ ਵਾਰ ਨਿਗਾਹ ਮਾਰਦੇ ਹਾਂ। ਜਦੋਂ ਪਸ਼ੂ ਇਹ ਬਾਹਰ ਆ ਜਾਣਗੇ ਤੇ ਉਦੋਂ ਬਾਅਦ 'ਚ ਇੱਥੇ ਵੀ ਸਾਫ਼ ਸਫਾਈ ਹੋ ਜਾਣੀ ਹੈ।
ਹੋਰ ਕਿੱਥੇ ਆ
ਇਹਨਾਂ ਪਸ਼ੂਆਂ ਦਾ ਗੋਹਾ ਜਿਹੜਾ ਬਾਈ ਹੋਰੀ ਹਟਾਉਂਦੇ ਜਾਂਦੇ ਤੇ ਮਗਰ ਹੀ ਇੱਕ ਖੇਲਾਂ ਜਿਹੀਆਂ ਬਣਾਈਆਂ, ਉਹਦੇ 'ਚ ਆ ਜਾਂਦਾ, ਜਿੱਥੋਂ ਰੇਹੜੀ ਭਰ ਕੇ ਉਦੋਂ ਬਾਅਦ 'ਚ ਖੇਤ ਚਲਾ ਜਾਂਦਾ। ਸਾਹਮਣੇ ਤੂੜੀ ਵਾਲਾ ਬਰਾਂਡਾ ਤੁਹਾਨੂੰ ਦਿਸਦਾ ਹੋਣਾ ਬਿਲਕੁਲ ਲਾਸਟ ਉੱਤੇ, ਪਾਈਪਾਂ ਇੱਥੇ ਵੀ ਲਾਈਆਂ ਹੋਈਆਂ। ਸੋ ਆਪਾਂ ਇੱਕ ਇੱਥੇ ਗੱਭਣ ਮੱਝ ਵੀ ਖੜੀ ਹੈ ਜਿਹੜੀ ਤੁਹਾਨੂੰ ਦਿਖਾਉਣੀ ਹੈ। ਵੈਸੇ ਜ਼ਿਆਦਾ ਸੂਏ ਸਵਾਏ ਪਸ਼ੂ ਤਿਆਰ ਦੁੱਧ ਵਾਲੇ ਬਾਈ ਵੇਚ ਕੇ ਖੁਸ਼ ਹੁੰਦਾ, ਪਰ ਨਾਲ ਇੱਕ ਗੱਭਣ ਮੱਝ ਹੈਗੀ ਹੈ ਤਾਂ ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਆਓ ਥੋੜੀ ਜਾਣਕਾਰੀ ਬਾਈ ਤੋਂ ਲਈਏ ਆਪਾਂ ਮੱਝਾਂ ਸੰਬੰਧੀ, ਤੇ ਜਿਹੜਾ ਪਸ਼ੂ ਤੁਹਾਨੂੰ ਜਚੂਗਾ ਉਹਦੀ ਤਸੱਲੀ ਤੁਸੀਂ ਆ ਕੇ ਕਰਿਓ ਜੀ। ਰਾਮ ਬਾਈ, ਸਤਿ ਸ਼੍ਰੀ ਅਕਾਲ।
ਬਈ? ਸਤਿ ਸ਼੍ਰੀ ਅਕਾਲ।
ਬਾਈ, ਅੱਜ ਆਪਾਂ ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਆਂ। ਸਭ ਤੋਂ ਪਹਿਲਾਂ ਤਾਂ ਸਾਫ਼ ਸਫਾਈ ਬਾਰੇ ਗੱਲ ਕਰਨੀ ਹੈ ਵੀ ਰੂਟੀਨ 'ਚ ਆਪਣਾ ਸਿਸਟਮ ਰਹਿੰਦਾ?
ਇਹ ਰੂਟੀਨ 'ਚ ਹੀ ਹੁੰਦਾ ਜੀ ਸਾਡਾ, ਸਾਨੂੰ ਇਸ ਚੀਜ਼ ਦਾ ਸ਼ੌਂਕ ਆ, ਯਾਨੀ ਰੋਟੀ ਨੂੰ ਤਾਂ ਵੇਲਾ ਕੁਵੇਲਾ ਹੋ ਸਕਦਾ, ਪਰ ਸਾਫ ਸਫਾਈ ਨੂੰ ਨਹੀਂ ਹੋਊਗਾ।
ਹੂੰ ਅੱਛਾ,
ਟਾਈਮ ਟੂ ਟਾਈਮ ਜੋ ਵੀ ਹੈ, ਕਿਉਂਕਿ ਮੈਂ ਬਹੁਤੇ ਜ਼ਿਆਦਾ ਪਸ਼ੂਆਂ ਦਾ ਇਕੱਠ ਨਹੀਂ ਮਾਰਨਾ ਚਾਹੁੰਦਾ।
ਹੂੰ ਹੂੰ
ਮੇਰਾ ਮਨ ਇਹ ਹੁੰਦਾ ਵੀ ਥੋੜ੍ਹੇ ਰੱਖੋ, ਕੁਆਲਿਟੀ ਦੇ ਪਸ਼ੂ ਰੱਖੋ, ਜਿੰਨੇ ਸਾਂਭਣੇ ਆ ਵਧੀਆ ਤਰੀਕੇ ਨਾਲ ਸਾਂਭੋ, ਦੁੱਧ ਵਾਲਾ ਪਸ਼ੂ ਰੱਖੋ।
ਠੀਕ ਹੈ।
ਮੈਂ ਤਕਰੀਬਨ ਮੈਨੂੰ ਚੌਵੀ ਸਾਲ ਹੋ ਗਏ ਕੰਮ ਕਰਦੇ ਨੂੰ, ਆਪਣੀ ਪਹਿਲਾਂ ਤੋਂ ਲੈ ਕੇ ਇਹ ਰੂਟੀਨ ਆ, ਚਾਹੇ ਕੰਮ ਵਾਲਾ ਬੰਦਾ ਹੋਵੇ, ਚਾਹੇ ਅਸੀਂ ਦੋਨੇ ਜੀ ਜ਼ਿਆਦਾ ਕੰਮ ਕਰਦੇ ਰਹੇ ਵੈਸੇ, ਪਰ ਸਾਨੂੰ ਦੋਨਾਂ ਜੀਆਂ ਨੂੰ ਇਸ ਚੀਜ਼ ਦਾ ਬਹੁਤ ਸ਼ੌਂਕ ਹੈ ਜੀ।
ਹੂੰ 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 ਠੀਕ ਹੈ, ਸਾਫ਼ ਸਫਾਈ ਐਵੇਂ ਹੀ ਰੱਖਦੇ ਹੋ?
ਸਾਫ਼ ਸਫਾਈ ਐਵੇਂ ਹੀ ਰੱਖਾਂਗੇ ਜੀ, ਕੰਮ ਘਟਾ ਲਾਂਗੇ ਜੇ ਲੇਬਰ ਨਾ ਹੋਵੇ, ਪਰ ਸਾਫ਼ ਸਫਾਈ ਦੇ ਵਿੱਚ ਨਹੀਂ ਹੁੰਦਾ ਵੀ ਯਾਰ ਚੱਲ ਕੋਈ ਨਾ ਕੋਈ ਕਿੱਥੇ ਖੜਾ ਤੇ ਚਾਹੇ ਨਹੀਂ ਖੜਾ, ਉਹ ਚੀਜ਼ ਨਹੀਂ ਹੋਊਗੀ।
ਠੀਕ ਹੈ, ਠੀਕ। ਅੱਛਾ, ਇੱਕ ਚੀਜ਼ ਬਹੁਤ ਵੀਰ ਪੁੱਛਦੇ ਆ, ਜਿਵੇਂ ਹੁਣ ਤੁਸੀਂ ਪਾਈਪਾਂ ਲਾਈਆਂ ਹੋਈਆਂ, ਪਾਈਪ ਤੋਂ ਪਾਈਪ ਦੀ ਦੂਰੀ ਕਿੰਨੀ ਹੈ?
ਪੈਪ ਤੋਂ ਪੈਪ ਦੀ ਦੂਰੀ ਤਕਰੀਬਨ ਛਪੰਜਾ ਇੰਚ ਦੀ ਹੈ ਜੀ।
ਛਪੰਜਾ ਇੰਚ, ਠੀਕ ਹੈ।
ਹਾਂਜੀ,
ਅੱਛਾ, ਜਿਹੜਾ ਉਚਾਈ ਹੈ ਉੱਪਰ ਤੱਕ ਪਾਈਪ ਦੀ ਉਹ ਕਿੰਨੀ ਹੈ?
ਇਹ ਚਾਰ ਫੁੱਟ ਉਚਾਈ ਹੁੰਦੀ ਹੈ ਜੀ, ਪਰ ਇੱਕ ਫੁੱਟ ਵਿੱਚ ਦੱਬਿਆ ਜਾਂਦਾ।
ਹੂੰ,
ਉਹਦੇ ਨਾਲ ਚੰਗੇ ਮੋਟੇ ਕਿੱਲ ਲਾ ਕੇ ਬਜਰੀ ਪਾਈ ਵੀ ਹੁੰਦੀ ਹੈ ਜੀ, ਤਾਂ ਕਿ
ਠੀਕ ਹੈ, ਇੱਕ ਫੁੱਟ ਥੱਲੇ ਦੱਬਿਆ ਤੇ ਤਿੰਨ ਫੁੱਟ ਉੱਚਾ ਹੋ ਗਿਆ ਪਾਈਪ।
ਹਾਂਜੀ ਤਾਂ ਕਿ ਪਸ਼ੂ ਪਾਸੇ ਨੂੰ ਨਾ ਘੁੰਮ ਸਕੇ, ਵੀ ਧੱਕਾ ਨਾ ਮਾਰੇ।
ਠੀਕ ਹੈ,
ਉਹ ਕਿੱਲ ਤਾਂ ਲੱਗੇ ਹੁੰਦੇ, ਕਿੱਲ ਵੀ ਥੋੜ੍ਹੇ ਮਜ਼ਬੂਤ ਲਾਉਣੇ ਚਾਹੀਦੇ ਆ, ਕਿਉਂਕਿ ਜਿਹੜੇ ਜਿਵੇਂ ਜਿਵੇਂ ਬੰਦਾ ਕੰਮ ਕਰਦਾ ਤਿਵੇਂ ਤਿਵੇਂ ਤਜਰਬਾ ਹੁੰਦਾ ਜੀ। ਜਿਨ੍ਹਾਂ ਨੂੰ ਹੁਣ ਕਿੱਲ ਨਰਮ ਲੱਗੇ ਉਹ ਪੈਪ ਕਈ ਵਾਰੀ ਘੁੰਮ ਜਾਂਦੇ ਆ ਜੀ।
ਠੀਕ ਹੈ। ਇਹਨਾਂ ਦੇ ਘੁੰਮਣ ਤੋਂ ਇੱਕ ਚੀਜ਼ ਮੈਂ ਦਿਖਾਊਂਗਾ, ਵੈਸੇ ਸਪੋਰਟ ਵੀ ਆਪਾਂ ਇਹਨਾਂ ਦੇ ਫਰੰਟ ਤੇ ਲਾਈ ਵੀ ਹੈ ਨਾ।
ਹਾਂਜੀ, ਇਹ ਮਤਲਬ ਜਿਹੜੇ ਬਾਹਰਲੇ ਪੈਪ ਸੀ ਇਹਨਾਂ ਦੇ ਫਿਰ ਮਿਸਤਰੀ ਸੀ ਮੇਰੇ ਕੋਲ, ਉਹਨੇ ਸਪੋਰਟ ਬਣਾ ਕੇ ਲਾਤੀ ਸੀਗੀ।
ਠੀਕ ਹੈ।
ਇਹ ਜੇ ਮਾੜਾ ਮੋਟਾ ਹਿਲਦਾ ਵੀ ਆ ਤਾਂ ਪਰ ਘੁੰਮਦਾ ਨਹੀਂ ਗਾ ਜੀ।
ਅੱਛਾ, ਪਸ਼ੂ ਇਹਦੇ ਚ ਘੁੰਮਦਾ ਤਾਂ ਨਹੀਂ, ਪਸ਼ੂ ਸਹੀ ਸਿੱਧਾ ਖੜਾ ਰਹਿੰਦਾ?
ਨਹੀਂ ਘੁੰਮਦਾ ਨਹੀਂ, ਇਹ ਸਾਰੇ ਅੰਕੜੇ ਕੱਢ ਕੇ ਰੱਖੇ ਗਏ ਆ ਜੀ, ਕਿਉਂਕਿ ਜੇ ਤੁਸੀਂ ਇਹ ਖੁੱਲ੍ਹਾ ਕਰੋਗੇ ਤਾਂ ਪਸ਼ੂ ਘੁੰਮੂਗਾ, ਤੇ ਜੇ ਭੀੜਾ ਕਰੋਗੇ ਤਾਂ ਬਹਿ ਕੇ ਦੁੱਧ ਧਾਰ ਨਹੀਂ ਚੋਈ ਜਾਣੀ।
ਅੱਛਾ, ਠੀਕ ਹੈ, ਫਿਰ ਉਦੋਂ ਦਿੱਕਤ ਆਊ ਨਾ।
ਹਾਂਜੀ, ਇਹਦੇ ਵਿੱਚ ਮਤਲਬ ਪਸ਼ੂ ਲਗਭਗ ਵੱਡੀ ਮੱਝ ਵੀ ਬਹੁਤ ਆਰਾਮਦਾਰੀ ਨਾਲ ਬਹਿ ਜਾਂਦੀ ਆ, ਕੋਈ ਦਿੱਕਤ ਨਹੀਂ ਆਉਂਦੀ ਗੀ, ਤੇ ਪਸ਼ੂ ਚੋਇਆ ਵੀ ਜਾਂਦਾ।
ਠੀਕ ਹੈ, ਠੀਕ ਹੈ। ਸੋ ਦੋਸਤੋ, ਇੱਕ ਮਿੰਟ ਤੁਹਾਡੀ ਵੀਡੀਓ ਜਿਹੜੀ ਮੈਂ ਥੋੜੀ ਲੰਬੀ ਕਰਦਾ। ਥੱਲੇ ਤਾਂ ਇੱਕ ਫੁੱਟ ਪਾਈਪ ਦੱਬੀ ਹੈ ਬਾਈ ਨੇ, ਨਾਲੇ ਪਾਈਪ ਦੇ ਨਾਲ ਸਪੋਰਟ ਲਾਤੀ ਦੋਨਾਂ ਸਾਈਡ ਤੇ। ਹੁਣ ਮੱਝਾਂ ਇਹਨੂੰ ਘੁਮਾ ਨਹੀਂ ਸਕਦੀਆਂ ਕਿਉਂਕਿ ਪਾਸਾ ਵੱਜੂਗਾ ਤਾਂ ਉਰਲੇ ਪਾਸੇ ਵਾਲੀ ਸਪੋਰਟ ਜਿਹੜੀ ਉਹ ਖੁਰਲੀ ਨਾਲ ਲੱਗ ਜਾਣੀ ਹੈ। ਜੇ ਇਧਰਲੀ ਮੱਝ ਧੱਕਾ ਮਾਰੂ ਤਾਂ ਪਰਲੇ ਪਾਸੇ ਵਾਲੀ ਸਪੋਰਟ ਖੁਰਨੀ ਨਾਲ ਲੱਗ ਜੂ, ਮਤਲਬ ਪਾਈਪ ਥੱਲੋਂ ਹਿਲਦੇ ਨਹੀਂ। ਇਹ ਛੋਟੀ ਜਿਹੀ ਇਨਫੋਰਮੇਸ਼ਨ ਹੀ ਸੀਗੀ ਜਿੰਨੀ ਕੁ ਮੈਨੂੰ ਲੱਗਾ ਵੀ ਤੁਹਾਨੂੰ ਦਿਖਾ ਦੇਣੀ ਚਾਹੀਦੀ ਹੈ। ਮੱਝਾਂ ਬਾਰੇ ਗੱਲਬਾਤ ਕਰਦੇ ਹਾਂ ਰਾਮ ਬਾਈ ਦੇ ਨਾਲ। ਰਾਮ ਬਾਈ, ਅੱਜ ਆਪਾਂ ਦੋ ਝੋਟੀਆਂ ਸੂਈਆਂ ਸਵਾਈਆਂ ਦਿਖਾ ਰਹੇ ਹਾਂ, ਇੱਕ ਗੱਭਣ ਮੱਝ ਹੈ।
ਹਾਂਜੀ,
ਵਪਾਰ ਵਾਲੇ ਪਸ਼ੂ ਫਿਰ ਹੁਣ ਲਿਆਇਆ ਕਰਾਂਗੇ।
ਵਪਾਰ ਵਾਲੇ ਪਸ਼ੂ ਰੂਟੀਨ 'ਚ ਲਿਆ ਕਰਾਂਗੇ ਜੀ। ਤਕਰੀਬਨ ਅੱਠ ਨੌ ਮਹੀਨੇ ਹੋ ਗਏ, ਕੁਛ ਮਜਬੂਰੀ ਸੀ, ਮੈਂ ਤੋਂ ਪੁੱਗਿਆ ਨਹੀਂ ਗਿਆ ਇਹ ਚੀਜ਼ 'ਤੇ।
ਹੂੰ, ਠੀਕ ਹੈ,
ਇੱਕ ਮੈਂ ਪਸ਼ੂ ਮਤਲਬ ਸਿਲੈਕਟਡ ਜਿਹਾ ਲੈਂਦਾ ਹੁੰਦਾ, ਜਾਤ ਬਰਾਤ ਵਾਲਾ, ਵੀ ਟਾਈਮ ਪਾਸ ਵਾਲਾ।
ਠੀਕ ਹੈ,
ਇਹ ਮੈਨੂੰ ਨਫੇ ਨਾਲ ਨਹੀਂ ਕੋਈ ਮਤਲਬ, ਮੈਨੂੰ ਇਹ ਚੀਜ਼ ਹੁੰਦੀ ਆ ਵੀ ਜਿਹੜਾ ਮੇਰੇ ਘਰੇ ਪਸ਼ੂ ਖੜਾ ਮੇਰੇ ਪਸ਼ੂਆਂ ਨਾਲ ਰਲਦਾ ਹੋਵੇ ਤੇ ਚਾਰ ਚੁਫੇਰੋਂ ਥਣ ਲੇਵੇ ਦੀ ਚੁਆਈ ਦੀ ਕੁਆਲਿਟੀ ਤੋਂ, ਬਰੀਡ ਦੀ ਕੁਆਲਿਟੀ ਤੋਂ ਵਧੀਆ ਹੋਵੇ।
ਹੂੰ ਹੂੰ,
ਬਿਨਾਂ ਬਰੀਡ ਵਾਲਾ ਪਸ਼ੂ ਨਹੀਂ ਮੈਂ ਲੈਂਦਾ ਜੀ।
ਠੀਕ ਹੈ। ਅੱਛਾ ਬਾਈ, ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ ਹੈ, ਐਸ ਹੱਥ ਸਾਹਮਣੇ ਦਿਖਾ ਰਹੇ ਹਾਂ ਆਪਾਂ ਹੁਣ। ਕਿੰਨਵਾਂ ਸੂਆ ਸੂਈ ਹੈ,
ਇਹ ਪਹਿਲਾ ਸੂਆ ਸੂਈ ਆ, ਛੇ ਦੰਦ ਆ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਅੱਜ?
ਇਹਨੂੰ ਸੂਈ ਨੂੰ ਅਠਾਰਾਂ ਤੋਂ ਵੀਹ ਦਿਨ ਹੋ ਗਏ ਆ ਜੀ।
ਠੀਕ ਹੈ, ਹੁਣ ਦੁੱਧ ਕਿੰਨਾ ਹੋਊਗਾ?
ਹੁਣ ਇਹਦੇ ਤੇ ਕੰਡੇ ਤੋਲਮਾ ਤਕਰੀਬਨ ਬਾਰਾਂ, ਸਾਢੇ ਬਾਰਾਂ, ਸਾਢੇ ਗਿਆਰਾਂ, ਬਾਰਾਂ ਦੇ ਅੰਦਰ ਬਾਹਰ ਦੁੱਧ ਆ ਜੀ ਕੰਡੇ ਤੋਲਮਾ।
ਠੀਕ ਹੈ, ਬਾਰਾਂ ਕਿਲੋ ਮੰਨ ਲਏ, ਥੋੜਾ ਬਹੁਤ ਉੱਪਰ ਨੀਚੇ ਹੋ ਸਕਦਾ।
ਹਾਂਜੀ, ਬਾਕੀ ਇਹਦੇ 'ਚ ਇਹ ਗੱਲ ਹੁੰਦੀ ਹੈ ਜੀ, ਜੇ ਕੋਈ ਵੀ ਬੰਦਾ ਦੂਸਰਾ ਬਹਿੰਦਾ, ਮਤਲਬ ਜੇ ਆਪਾਂ ਉਹਦੇ ਘਰ ਦੇ ਵਿੱਚ ਹੀ ਪਸ਼ੂ ਦੇ ਅਦਲਾ ਬਦਲੀ ਕਰਕੇ ਬਹਿੰਦੇ, ਜਿਹੜਾ ਮੇਰਾ ਜ਼ਿੰਦਗੀ ਦਾ ਤਜਰਬਾ, ਉਹ ਪਸ਼ੂ ਨੇ ਥੋੜ੍ਹਾ ਬਹੁਤਾ ਦੁੱਧ ਦਾ ਫਰਕ ਪਾਉਣਾ ਹੀ ਹੁੰਦਾ।
ਹੂੰ ਹੂੰ, ਠੀਕ ਹੈ,
ਜਾਂ ਕੋਈ ਅਣਜਾਣ ਬੰਦਾ ਬਹਿ ਗਿਆ, ਜਾਂ ਹੁਣ ਜਿਹੜੇ ਬੰਦੇ ਨੇ ਚੁਆਈ ਨਹੀਂ ਕੀਤੀ, ਜਾਂ ਜਿਹੜਾ ਬੰਦਾ ਮਤਲਬ ਪਸ਼ੂ ਲੈਂਦਾ ਵੀ ਉਹ ਵਾਰ-ਵਾਰ ਬਦਲ ਕੇ ਗਏ, ਕਿਉਂਕਿ ਚੁਆਈ ਦਾ ਟਾਈਮ ਹੁੰਦਾ ਜਦੋਂ ਪਸ਼ੂ ਪਸਮ ਗਿਆ ਪੰਜ ਤੋਂ ਸੱਤ ਮਿੰਟ ਦਾ।
ਹੂੰ, ਠੀਕ ਹੈ,
ਜੇ ਹੁਣ ਆਪਾਂ ਪੰਦਰਾਂ ਮਿੰਟ ਪਸ਼ੂ ਦੇ ਕਿਸੇ ਦੇ ਵੀ ਥੱਲੇ ਬੈਠਾਂਗੇ, ਮੇਰੀ ਨਹੀਂ ਗੱਲ, ਉਹ ਪਸ਼ੂ ਨੇ ਨੈਚੁਰਲੀ ਤੌਰ 'ਤੇ ਉਹਦਾ ਜਿਹੜਾ ਹਾਰਮੋਨ ਆ ਉਹ ਵਾਪਸ ਮੁੜ ਜਾਂਦਾ ਤੇ ਉਹਨੇ ਦੁੱਧ ਘਟਣਾ ਹੁੰਦਾ ਜੀ ਪਸ਼ੂ ਨੇ।
ਹੂੰ ਹੂੰ, ਠੀਕ ਹੈ। ਅੱਛਾ ਬਾਈ,
ਵੀ ਇਹਦੇ ਜਿਹੜੇ ਵੀ ਬੰਦੇ ਨੇ ਮਤਲਬ ਪਸ਼ੂ ਲੈਣਾ, ਇੱਕ ਤਾਂ ਮੇਰੀ ਇਹ ਰਿਕੁਐਸਟ ਹੁੰਦੀ ਆ ਵੀ ਬੰਦਾ ਥੋੜ੍ਹਾ ਜਿਹਾ ਤਜਰਬੇਕਾਰ ਆਵੇ, ਜਿਹਨੂੰ ਪਸ਼ੂ ਦਾ ਮਤਲਬ ਜਾਤ ਕੁਆਲਿਟੀ ਦਾ ਪਤਾ।
ਹੂੰ
ਇਹ ਨਾ ਗੱਲ ਹੋਵੇ ਵੀ ਐਵੇਂ ਆਣ ਕੇ ਜਾਂ ਫੋਨ ਲਾਈ ਜਾਂਦੇ ਬੰਦੇ ਵੀ ਪਤਾ ਹੁੰਦਾ ਨਹੀਂ, ਪੈਸੇ ਲਾਉਣੇ ਨਹੀਂ ਹੁੰਦੇ, ਜਾਂ ਟਾਈਮ ਪਾਸ ਵਾਲੀ ਮੈਂ ਆਪਾਂ ਨਹੀਂ ਲੈਂਦੇ, ਆਪਾਂ ਪਸ਼ੂ ਠਰਕ ਨਾਲ ਚੰਗਾ ਪਸ਼ੂ ਹੀ ਰੱਖ ਕੇ ਖੁਸ਼ ਹਾਂ ਜੀ।
ਹੂੰ ਅੱਛਾ ਬਈ, ਇਸ ਝੋਟੀ ਦਾ ਰੇਟ ਕੀ ਰਹਿਣਾ?
ਇਹ ਝੋਟੀ ਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਰੇਟ ਹੈ ਜੀ।
ਠੀਕ ਹੈ, ਖੋਲੀ ਬਈ ਇਹਨੂੰ ਦਿਖਾਈਏ ਝੋਟੀ। ਸੋ ਦੋਸਤੋ, ਜੈਡ ਬਲੈਕ ਝੋਟੀ, ਇੱਕ ਲੱਖ ਤੇ ਵੀਹ ਹਜ਼ਾਰ ਰੇਟ ਹੈ। ਹਵਾਨਾ ਦੇਖ ਲਓ, ਮੈਂ ਚਾਰ ਵਜੇ ਵੀਡੀਓ ਬਣਾ ਰਿਹਾ ਤੇ ਮੇਰੇ ਖਿਆਲ ਚ ਬਾਈ ਹੋਰਾਂ ਦਾ ਹੋਰ ਥੋੜੇ ਟਾਈਮ ਨੂੰ ਚਵਾਈ ਦਾ ਟਾਈਮ ਹੀ ਹੋਊਗਾ।
ਤਕਰੀਬਨ ਛੇ ਕੁ ਵਜੇ ਚੋਣ ਲੱਗਦੇ ਹੁੰਦੇ ਜੀ ਅਸੀਂ।
ਠੀਕ ਹੈ, ਸੋ ਸਿੰਗ ਦੋਸਤੋ ਇਹਦਾ ਤੁਸੀਂ ਇਦਾਂ ਦੇਖ ਸਕਦੇ ਹੋ, ਸੋਹਣੇ ਢਾਂਚੇ ਦੀ ਝੋਟੀ। ਥਣ ਹਵਾਨਾ ਸਾਈਡ ਤੋਂ ਦੇਖੋਗੇ ਤਾਂ ਵੀ ਚੰਗਾ, ਬਣਤਰ ਬੜੀ ਚੰਗੀ ਹੈ। ਬਾਕੀ ਜਿਵੇਂ ਪਹਿਲਾਂ ਹੀ ਬਾਈ ਨੇ ਦੱਸਤਾ ਸੀ ਵੀ ਮੱਝ ਉਹ ਖਰੀਦਣੀ ਹੈ ਜਿਹੜੀ ਜੇ ਨਾ ਵਿਕੇ ਤਾਂ ਘਰੇ ਆਪਦੇ ਫਾਰਮ 'ਚ ਖੜੀ ਵੀ ਸੋਹਣੀ ਲੱਗੇ। ਇੱਕ ਲੱਖ ਵੀਹ ਹਜ਼ਾਰ 'ਚ ਇੱਕ ਸਾਫ ਸੁਥਰੀ ਸੋਹਣੀ ਝੋਟੀ। ਮੋੜ ਲਾ ਬਾਈ, ਤੁਹਾਨੂੰ ਦਿਖਾ ਰਿਹਾ ਦੋਸਤੋ, ਆਸ ਹੈ ਵੀ ਪਸੰਦ ਆਊਗੀ।
ਮੋੜ ਲਿਆ
ਦੁੱਧ ਭਾਵੇਂ ਦੋ ਟਾਈਮ ਚੋਲਿਓ, ਭਾਵੇਂ ਤਿੰਨ ਟਾਈਮ ਚੋਲਿਓ, ਮੇਨ ਗੱਲਾਂ ਤੁਹਾਨੂੰ ਬਾਈ ਨੇ ਦੱਸ ਹੀ ਦਿੱਤੀਆਂ ਤੇ ਇਹ ਸੱਚਾਈ ਵੀ ਹੈ। ਜਦੋਂ ਆਪਾਂ ਇੱਕ ਕਿਹੜਾ ਹੋਰ ਘੁਮਾ ਦੇ ਬਈ, ਲਿਆ ਵਾਪਸ, ਜ਼ਿਆਦਾ ਵਾਰ ਬਦਲ ਕੇ ਬੈਠਦੇ ਆ ਤਾਂ ਉਦੋਂ ਵੀ ਕਈ ਵਾਰ ਪਸ਼ੂ ਮੌਕੇ ਤੇ ਇੱਧਰ ਉੱਧਰ ਦੁੱਧ ਕਰ ਸਕਦਾ ਹੁੰਦਾ।
ਕਢਾ ਦੇ।
ਖੈਰ ਪਾਸ ਕਰਨ ਲੱਗਿਆ ਤੁਸੀਂ ਐਵੇਂ ਬੈਠ ਸਕਦੇ ਹੁੰਦੇ ਆ, ਦੁੱਧ ਜਿਹੜਾ ਉਹ ਇੱਕ ਜਾਣਾ ਚੋ ਕੇ ਦੇਖ ਸਕਦਾ। ਇੱਕ ਲੱਖ ਵੀਹ ਹਜ਼ਾਰ ਚ ਗੁੰਦਵੇਂ ਜੇ ਸਰੀਰ ਦੀ ਸੋਹਣੀ ਝੋਟੀ ਤੁਹਾਨੂੰ ਦਿਖਾ ਰਿਹਾ। ਲੈ ਚੱਲ ਬਈ, ਸਿੰਗ ਦੋਨੇ ਇੱਕੋ ਜਿਹੇ ਆ, ਹਵਾਨਾ ਥਣ ਥਣਾਂ 'ਚ ਬਿੱਥੀ ਜ਼ਰੂਰ ਨੋਟ ਕਰਿਓ। ਸੋਹਣੀ ਝੋਟੀ ਹੈ ਦੋਸਤੋ ਪਹਿਲੇ ਨੰਬਰ ਤੇ। ਲਈ ਚੱਲ ਬਾਈ, ਇਹਦੇ ਨਾਲ ਬੱਚਾ ਦੋਸਤੋ ਕੱਟਾ ਹੈ, ਵੀਹ ਦਿਨਾਂ ਦੀ ਅੱਜ ਸੂਈ ਹੋ ਗਈ ਹੈ। ਚੰਗੇ ਬੱਚੇ ਤੁਸੀਂ ਇਸ ਝੋਟੀ ਤੋਂ ਲੈ ਸਕਦੇ ਹੋ ਤੇ ਇਹ ਕਾਫੀ ਸੂਏ ਤੁਸੀਂ ਇਹਨੂੰ ਚੋ ਸਕਦੇ ਹੋ ਕਿਉਂਕਿ ਇਹਦਾ ਸਰੀਰ ਇਹੋ ਜਿਹਾ ਵੀ ਇਹ ਬੁੱਢੀ ਨਹੀਂ ਹੁੰਦੀ। ਇਧਰੋਂ ਤੁਸੀਂ ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਦੇਖੋ, ਇਸੇ ਤਰ੍ਹਾਂ ਪਰਲੇ ਪਾਸੋਂ ਦਿਸੂ। ਇਦੋਂ ਅੱਗੇ ਝੋਟੀ ਇੱਕ ਹੋਰ ਜਿਹੜੀ ਬਾਈ ਦੋ ਨੰਬਰ ਤੇ ਝੋਟੀ ਹੈ।
ਇਹ ਵੀ ਪਹਿਲਾ ਸੂਆ ਝੋਟੀ ਆ ਜੀ, ਚਾਰ ਦੰਦ ਦਾ।
ਠੀਕ ਹੈ,
ਇਹਨੂੰ ਸੂਈ ਨੂੰ ਅੱਜ ਛੇ ਦਿਨ ਸਹੀ ਹੋਏ ਆ ਜੀ।
ਠੀਕ ਹੈ। ਕਿੰਨਾ ਦੁੱਧ ਹੋਊਗਾ ਹੁਣ?
ਤੇ ਇਹਦੇ ਥੱਲੇ ਦਸ ਕਿਲੋ, ਮਤਲਬ ਚਲੋ ਮੈਂ ਬੋਲਾ ਦਾ ਨਹੀਂ ਕਹਿੰਦਾ ਕਿਉਂਕਿ ਬਹੁਤੇ ਬੰਦੇ ਦਾ ਪੰਦਰਾਂ ਦਿਨ ਬੋਲਾ ਹੀ ਕਹੀ ਜਾਂਦੇ ਹੁੰਦੇ ਆ ਜੀ।
ਹੂੰ
ਇਹਦੇ ਥੱਲੇ ਦਸ ਕਿਲੋ ਦੁੱਧ ਆਈ ਹੁਣ, ਸਹੀ ਛੇ ਦਿਨ ਦੀ ਸੂਈ ਆ।
ਠੀਕ ਹੈ, ਠੀਕ ਹੈ,
ਕਿਸੇ ਦਾ ਤਾਂ ਨਹੀਂ ਮੈਂ ਕਹਿ ਸਕਦਾ, ਪਰ ਮੈਂ ਉਮੀਦ ਬਾਰਾਂ ਤੇਰਾਂ ਕਿਲੋ ਦੀ ਰੱਖਦਾ ਹਾਂ ਝੋਟੀ ਤੋਂ।
ਠੀਕ ਹੈ,
ਜਿਹੜੀ ਪਹਿਲੀ ਝੋਟੀ ਵੀ ਮਤਲਬ ਸੀ ਗਰਮੀ ਜ਼ਿਆਦਾ ਹੋਣ ਦਾ ਕਾਰਨ ਸੀ, ਪਰ ਦੁੱਧ ਚੌਦਾਂ ਕਿਲੋ ਵਾਲੀ ਆ। ਹੁਣ ਵੀ ਮੀਂਹ ਵਗੈਰਾ ਪਵੇ ਤੇ ਬੰਦਾ ਜਿਹੜਾ ਵੀ ਲੈ ਕੇ ਜਾਵੇ, ਜੇ ਟਿਕਾ ਕੇ ਸੇਵਾ ਕਰੇ, ਦੁੱਧ ਚੌਦਾਂ ਕਿਲੋ ਹੁਣ ਵੀ ਦੇਊਗੀ।
ਹੂੰ ਠੀਕ ਹੈ,
ਚੁਆਈ ਚੁਆ ਪਸਮਾ ਦੀਆਂ ਦੋਨੇ ਹੀ ਬਹੁਤ ਵਧੀਆ ਜੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਦੋ ਨੰਬਰ ਵਾਲੀ ਦਾ?
ਇਹਦਾ ਰੇਟ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਜੀ।
ਖੋਲੀ ਬਾਈ ਇਹਨੂੰ।
ਇਹ ਚਾਰ ਦੰਦ ਆ ਜੀ।
ਠੀਕ ਹੈ, ਸੋ ਚਾਰ ਦੰਦ ਦੋਸਤੋ, ਸਿਰਫ ਛੇ ਦਿਨ ਹੋਏ ਆ ਸੂਈ ਨੂੰ, ਦਸ ਕਿਲੋ ਦੁੱਧ ਤਿਆਰ ਕਰ ਗਈ ਹੈ। ਇਹਦੇ ਨਾਲ ਵੀ ਬੱਚਾ ਕੱਟਾ ਹੈ। ਸੋ ਛੇਵੇਂ ਦਿਨ ਇਹ ਦੁੱਧ ਤੁਹਾਨੂੰ ਦੱਸ ਰਹੇ ਆ। ਸਿੰਗ ਕੁੰਡਿਆਂ ਦੀ ਹੈ, ਚਾਰ ਦੰਦ, ਇੱਕ ਲੱਖ ਪੰਜ ਹਜ਼ਾਰ ਰੇਟ ਹੈ। ਥੋੜੀ ਜਿਹੀ ਹੇਠੋਂ ਪੂਛ ਟੁੱਟੀ ਹੈ, ਬਾਕੀ ਖੁੱਚਾਂ ਤੋਂ ਥੱਲੇ ਤੱਕ ਫਿਰ ਵੀ ਵਾਲ ਜਿਹੜੇ ਉਹ ਆਉਂਦੇ ਆ। ਸਿੰਗ ਕੁੰਡਿਆਂ ਦੀ ਹੈ, ਹਵਾਨਾ ਅਗਾੜੀ ਵੀ ਚੰਗੀ ਹੈ, ਅਗਲੇ ਪਾਸੇ ਨੂੰ ਵੀ ਹਵਾਨਾ ਚੰਗਾ, ਬਾਕੀ ਪਿੱਛੋਂ ਦੀ ਹਵਾਨਾ ਤੁਸੀਂ ਇਹਦਾ ਵੀਡੀਓ 'ਚ ਦੇਖ ਲਓਗੇ। ਇਹਦਾ ਰੇਟ ਇੱਕ ਲੱਖ ਤੇ ਪੰਜ ਹਜ਼ਾਰ ਆ। ਬਣਤਰ ਢਾਂਚਿਆਂ ਦੀ ਬੜੀ ਪਿਆਰੀ ਹੈ ਦੋਸਤੋ। ਹਾਈਟ ਜਿਹੜੀ ਉਹਦੀ ਜੱਜਮੈਂਟ ਤੁਸੀਂ ਆ ਕੇ ਕਰ ਲਿਓ ਜੇ। ਹਵਾਨੇ ਸੋਹਣੇ ਦਿਖਾਉਂਦੀਆਂ ਝੋਟੀਆਂ ਦੋਨੇ। ਇਹ ਵੀ ਪਹਿਲਣ ਝੋਟੀ, ਚਾਰ ਦੰਦ ਹੈ।
ਸੋ ਬਣਾਵਟ ਦੇਖੋ ਝੋਟੀ ਦੀ, ਬੰਦ ਬਾਈ। ਸੋ ਇਹ ਝੋਟੀ ਤੁਹਾਨੂੰ ਦੋ ਨੰਬਰ ਤੇ ਦਿਖਾ ਰਿਹਾ ਦੋਸਤੋ। ਹਵਾਨਾ ਹੁਣ ਦੇਖ ਲਓ ਤੁਸੀਂ ਇਸ ਝੋਟੀ ਦਾ, ਇਸ ਤਰ੍ਹਾਂ ਦਾ ਰੁੱਖ ਹੈ। ਅੱਗੋਂ ਹਵਾਨਾ ਦੇਖ ਸਕਦੇ ਹੋ, ਇਦਾਂ ਦਾ ਰੁੱਖ ਰੱਖਦੀ ਹੈ। ਸੋ ਇਹ ਦੋ ਝੋਟੀਆਂ ਦੋਨੇ ਪਹਿਲਾ ਸੂਆ, ਇੱਕ ਛੇ ਦੰਦ ਦਾ ਤੇ ਇੱਕ ਚਾਰ ਦੰਦ ਦਾ। ਰੇਟ ਦੋਸਤੋ ਇੱਕ ਦਾ ਇੱਕ ਲੱਖ ਤੇ ਵੀਹ ਹਜ਼ਾਰ ਜਿਹੜੀ ਹੁਣ ਦੇਖ ਰਹੇ ਹੋ, ਤੇ ਦੂਜੀ ਦਾ ਰੇਟ ਇੱਕ ਲੱਖ ਤੇ ਪੰਜ ਹਜ਼ਾਰ। ਦੁੱਧ ਦੋ ਟਾਈਮ ਚੋ ਲਿਓ ਜੇ, ਤਿਆਰ ਦੁੱਧ ਤੁਹਾਨੂੰ ਦੱਸਦਾ। ਬਾਕੀ ਇਦੋਂ ਅੱਗੇ ਕਿੰਨਾ ਵਧਾ ਲਓਗੇ, ਕਿੰਨਾ ਚੋਲੋਗੇ, ਤੁਹਾਡੀ ਸੇਵਾ ਤੇ ਸੰਭਾਲ ਹੈ। ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੇ ਆ। ਰਾਮ ਬਾਈ, ਜਿਵੇਂ ਤੁਸੀਂ ਦੱਸਦੇ ਛੇ ਵਜੇ ਚੁਆਈ ਕਰਦੇ ਆ, ਲਗਭਗ ਚਾਰ ਵਜੇ ਵੀਡੀਓ ਬਣਾ ਰਹੇ ਆ।
ਹਾਂਜੀ ਹਾਂਜੀ।
ਇਹ ਪਸਮਾ ਚ ਹੈ ਝੋਟੀਆਂ।
ਇਹ ਪਸਮਾਜ ਇਹਨਾਂ ਦੋਨਾਂ ਦੇ ਬੱਚੇ ਛੱਡੇ ਹੋਏ ਆ ਜੀ, ਕਿਉਂਕਿ ਬੱਚਾ ਛੱਡਣ ਨਾਲ ਥਣਾਂ ਦਾ ਪਤਾ ਲੱਗ ਜਾਂਦਾ ਕੋਈ ਕੁੰਡੀ ਮਾਰਦਾ ਜਾਂ ਕੋਈ ਥਣ ਉੱਚਾ ਨੀਵਾਂ ਜਾਂ ਕੋਈ ਕਈ ਵਾਰੀ ਇਕੱਠੇ ਕਰ ਜਾਂਦੀਆਂ।
ਹੂੰ, ਠੀਕ ਹੈ,
ਇਹ ਤਾਂ ਬੱਚੇ ਲਾਏ ਆ ਵੀ ਅਗਲੇ ਨੂੰ ਕਲੀਅਰ ਮਤਲਬ ਪਤਾ ਲੱਗ ਜਾਂਦਾ ਵੀ ਥਣ, ਕਿਉਂਕਿ ਕੱਲਾ ਕੱਲਾ ਝੋਟੀਆਂ ਦਾ ਚੋਣ ਬਹੁਤ ਵਧੀਆ, ਮੋਟੀ ਚੁਆਈ ਆ ਜੀ, ਕੱਲਾ ਕੱਲਾ ਥਣ ਆ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਖਾਮੀ ਨਹੀਂ ਥੱਲੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੋਸਤੋ ਇਹ ਬੱਚੇ ਬਾਈ ਕਹਿੰਦਾ ਵੀ ਤਾਂ ਲਾਤੇ ਸੀ ਵੀ ਇਹਨੇ ਨਾਲ ਇਹ ਕਲੀਅਰ ਹੋ ਜੇ ਵੀ ਕਈ ਵਾਰ ਪਸਮਾ ਚ ਪਸ਼ੂ ਥਣ ਨੇੜ ਕਰ ਜਾਂਦਾ, ਪਰ ਇਹਨਾਂ ਦੇ ਥਣ ਬੜੇ ਸੋਹਣੇ ਆ, ਬੜੀ ਬਿੱਥੀ ਦੇ ਉੱਤੇ ਆ, ਇਸ ਕਰਕੇ ਬਾਈ ਕਹਿੰਦਾ ਵੀ ਪਸਮਾ ਇਹਨਾਂ ਝੋਟੀਆਂ ਦਾ ਕਰਤਾ ਸੀ। ਸੋ ਆਓ ਇੱਕ ਗੱਭਣ ਮੱਝ ਬਾਰੇ ਜਾਣਕਾਰੀ ਲਈਏ। ਰਾਮ ਬਾਈ, ਜਿਹੜੀ ਇਹ ਗੱਭਣ ਮੱਝ ਹੈ, ਕਿੰਨਵਾਂ ਸੂਆ ਸੂਗੀ ਤੇ ਕਿੰਨੇ ਕੁ ਦਿਨ ਲੈ ਸਕਦੀ ਹੈ ਸੂਣ ਦੇ ਵਿੱਚ?
ਇਹ ਬਾਈ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਤੀਜਾ ਸੂਆ, ਪਰ ਆਪਾਂ ਚੌਥਾ ਸੂਆ ਕਰਕੇ ਲਈ ਆ ਜੀ।
ਠੀਕ ਹੈ।
ਮੱਝ ਦੀ ਜਾਤ ਬਰੀਡ ਦਾ ਕੱਦ ਵਜਨ ਦਾ ਕੋਈ ਅੰਤ ਨਹੀਂ ਗਾ ਜੀ।
ਹੂੰ,
ਫਿੱਕੀ ਆ ਜਿਹੜੀ ਤੁਹਾਨੂੰ ਵੀਡੀਓ ਦਾ ਦਿਸ ਰਹੀ ਆ, ਜੇ ਫਿੱਕੀ ਨਾ ਹੁੰਦੀ ਤਾਂ ਇਹੋ ਜਿਹੀ ਮੱਝ ਮੱਥੇ ਨਹੀਂ ਲੱਗਦੀ ਛੇਤੀ।
ਠੀਕ ਹੈ।
ਇਹ ਮੱਝ ਅਸਲ 'ਚ ਉੱਧਰੋਂ ਕੋਈ ਬੰਦਾ ਹਰਿਆਣੇ 'ਚੋਂ ਲੈ ਕੇ ਆਇਆ ਸੀਗਾ, ਕਿਉਂਕਿ ਜਾਂ ਤਾਂ ਤਕੜੇ ਬੰਦੇ ਦੇ ਪਸ਼ੂ ਮਾੜੇ ਹੁੰਦੇ ਆ, ਪੂਰਾ ਫਿੱਕੇ ਹੁੰਦੇ ਆ, ਤੇ ਜਾਂ ਮਾੜੇ ਬੰਦੇ ਦੇ ਜਦੋਂ ਪੱਠੇ ਨਹੀਂ ਪੈਂਦੇ।
ਹੂੰ ਹੂੰ ਹੂੰ,
ਜਿਹੜਾ ਦਰਮਿਆਨਾ ਬੰਦਾ ਮਿਹਨਤ ਵਾਲਾ ਉਹ ਤਾਂ ਸਾਂਭ ਕੇ ਹੀ ਰੱਖਦਾ ਹੁੰਦਾ ਜੀ।
ਸਹੀ ਹੈ।
ਤੇ ਮਤਲਬ ਉਹਨਾਂ ਦੇ ਦੱਸਣ ਦੇ ਹਿਸਾਬ ਨਾਲ ਦੁੱਧ ਨੇ ਅਠਾਰਾਂ ਕਿਲੋ ਦਿੱਤਾ ਜੀ। ਬਾਕੀ ਤੁਸੀਂ ਪਸ਼ੂ ਦੀ ਜੱਜਮੈਂਟ ਆਪ ਕਰਨੀ ਆ, ਆਪਾਂ ਕਿਸੇ ਦੇ ਕਹੇ ਤੇ ਪਸ਼ੂ ਨਹੀਂ ਲੈਂਦੇ, ਆਪਾਂ ਆਪਦੀ ਜੱਜਮੈਂਟ ਕਰਦੇ ਵੀ ਮੈਂ ਕਿੰਨਾ ਚੋ ਸਕਦਾ।
ਹੂੰ ਹੂੰ
ਨਾ ਮੈਂ ਇਹ ਚੀਜ਼ ਕਹਿੰਦਾ ਵੀ ਜਿਵੇਂ ਹੁਣ ਸਾਰੇ ਲੋਕ ਕਹਿੰਦੇ ਆ ਜਾਂ ਐਮ ਉਨੱਤੀ ਦੀ ਆ ਕੱਟੀ ਜਾਂ ਉਹਦੀ ਆ ਜਾਂ ਉਹਦੀ ਆ, ਮੈਂ ਆਪਦੇ ਦਿਮਾਗ ਨਾਲ ਵੇਖ ਕੇ ਲੈਣਾ ਵੀ ਮੇਰੇ ਕੋਲੇ ਕਿੰਨਾ ਦੁੱਧ ਦੇ ਸਕਦੀ ਆ, ਕਿਉਂਕਿ ਜਿਹੜਾ ਥੋੜ੍ਹਾ ਜਿਹਾ ਸਾਹਨਪੁਰਾ ਜ਼ਿਆਦਾ ਮਸ਼ਹੂਰ ਹੋ ਗਿਆ ਤੇ ਸਾਰੇ ਉਹਦੀਆਂ ਹੀ ਕੱਟੀਆਂ ਦੱਸੀ ਜਾਂਦੇ ਆ ਜੀ।
ਹੂੰ ਹੂੰ, ਸਹੀ ਹੈ।
ਆਪਾਂ ਨਹੀਂ ਇਹ ਚੀਜ਼ ਗਿਣਦੇਗੇ।
ਦਿਨ ਕਿੰਨੇ ਲੈ ਜੂਗੀ ਰਾਮ ਬਾਈ?
ਦਿਨ ਦੇਖੋ ਜੀ, ਇਹ ਦੱਸਣ ਦੇ ਹਿਸਾਬ ਨਾਲ ਤਿੰਨ ਚਾਰ ਦਿਨ ਲਊ, ਬਾਕੀ ਜਦੋਂ ਪਸ਼ੂ ਹਿੱਲ ਹੁੱਲ ਕੇ ਆਉਂਦਾ ਆਸਿਓਂ ਪਾਸਿਓਂ, ਉਹਦੇ ਬਾਰੇ ਆਪਾਂ ਕਹਿ ਵੀ ਨਹੀਂ ਸਕਦੇ ਹੁੰਦੇ।
ਹੂੰ ਹੂੰ
ਜੀ ਲਾ ਕੇ ਵੈਸੇ ਤਾਂ ਪੱਠੇ ਡੱਕੇ ਖਾਂਦੀ, ਜਿਹੜਾ ਕੋਈ ਮਰਜ਼ੀ ਪਾ ਦਿਓ ਸਭ ਕੁਝ ਖਾਂਦੀ ਆ ਜੀ।
ਰੇਟ ਕੀ ਰਹੂਗਾ?
ਰੇਟ ਇਹਦਾ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਜੀ।
ਖੋਲੀ ਬਾਈ ਨੂੰ। ਸੋ ਦੋਸਤੋ ਸਵਾ ਲੱਖ ਰੁਪਇਆ ਡਿਮਾਂਡ ਹੈ। ਢਾਂਚੇ ਵੱਡੇ ਦੀ ਮੱਝ ਹੈ, ਥੋੜੀ ਫਿੱਕੀ ਹੈ, ਉਹ ਤੁਹਾਨੂੰ ਵੀਡੀਓ 'ਚ ਕਲੀਅਰ ਦਿਸਦੀ ਹੈ, ਪਰ ਲੰਬਾਈ ਫੁੱਲ ਹੈ, ਗਰਦਨ ਦੀ ਲੰਬਾਈ ਵੀ ਤੁਸੀਂ ਦੇਖ ਲਿਓ ਜੇ, ਹੱਡਾਂ ਪੈਰਾਂ ਦੀ ਖੁੱਲੀ ਹੈ। ਸੋ ਦੁੱਧ ਵਾਲੇ ਪੱਖ ਤੋਂ ਚੰਗੀ ਰਹਿਣ ਦੇ ਅਸਾਰ ਹੈ, ਪਰ ਗੱਭਣ ਪਸ਼ੂ ਦਾ ਸਭ ਸੱਚ ਹੀ ਹੈ, ਜਿੰਨਾ ਮਰਜ਼ੀ ਬੋਲ ਦਈਏ। ਤੁਸੀਂ ਕਿੰਨਾ ਚੋਲੋਗੇ ਤੁਸੀਂ ਦੇਖੋ, ਜਿਹਨੇ ਪਸੰਦ ਕਰਨੀ ਹੈ ਮੱਝ। ਇੱਕ ਲੱਖ ਪੱਚੀ ਹਜ਼ਾਰ ਰੇਟ। ਅੱਜ ਸੌਦਾ ਹੁੰਦਾ ਤਾਂ ਬਹੁਤ ਵਧੀਆ ਗੱਲ ਹੈ, ਜੇ ਬਾਈ ਚਾਂਸ ਰੁਕ ਗਈ ਤਾਂ ਫਿਰ ਤਿਆਰ ਦੁੱਧ ਤੇ ਤੁਹਾਨੂੰ ਇਹ ਮੱਝ ਦਿਖਾਵਾਂਗੇ, ਕਿਉਂਕਿ ਆਸ ਇਹਦੇ ਤੋਂ ਬਾਈ ਨੂੰ ਚੰਗੇ ਦੁੱਧ ਦੀ ਹੈ। ਸਵਾ ਲੱਖ ਰੁਪਇਆ ਇਹਦੀ ਡਿਮਾਂਡ ਵੀਰ ਨੇ ਰੱਖੀ ਹੈ।
ਤਿੰਨ ਨਗ ਅੱਜ ਦੀ ਵੀਡੀਓ ਤੁਹਾਨੂੰ ਦਿਖਾਏ ਆ ਦੋਸਤੋ, ਇੱਕ ਗੱਭਣ ਮੱਝ, ਦੋ ਸੂਈਆਂ ਸਵਾਈਆਂ। ਇਥੋਂ ਵੀਡੀਓ ਤੁਹਾਨੂੰ ਹੁਣ ਰੂਟੀਨ 'ਚ ਦਿਖਾਉਣੀਆਂ, ਕਿਉਂਕਿ ਬਾਈ ਹੁਣ ਕਹਿੰਦਾ ਵੀ ਆਪਾਂ ਸ਼ੌਂਕੀਆ ਕੰਮ ਕਰਾਂਗੇ ਤੇ ਨਾਲ ਇੱਕ ਦੋ ਮੱਝਾਂ ਦੁੱਧ ਵਾਲੀਆਂ ਲਿਆਇਆ ਕਰਾਂਗੇ, ਦਿਖਾਉਂਦੇ ਰਵਾਂਗੇ, ਪਰ ਮਿਲਣਗੀਆਂ ਇੱਥੋਂ ਤੁਹਾਨੂੰ ਜ਼ਿਆਦਾ ਤਿਆਰ ਦੁੱਧ ਵਾਲੀਆਂ ਤੇ ਸੋਹਣੀਆਂ ਝੋਟੀਆਂ। ਕੀਮਤ ਹਾਲਾਂਕਿ ਬਾਈ ਨੇ ਜਿਹੜੀ ਡਿਮਾਂਡ ਰੱਖੀ ਉਹ ਤੁਹਾਡੇ ਸਾਹਮਣੇ ਹੈ, ਝੋਟੀਆਂ ਦੇ ਹਿਸਾਬ ਤੇ ਤੁਹਾਨੂੰ ਜਚੂਗੀ ਜ਼ਰੂਰ, ਤੇ ਆ ਕੇ ਦੇਖ ਕੇ ਤੁਸੀਂ ਖਰੀਦ ਲਿਓ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।